ਇਕ ਸ਼ਰਧਾਲੂਆਂ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤਿ ਜੋਤਵਸ ਤੇ ਪਾਕਿਸਤਾਨ ਤੇ ਨਨਖਾਣਾ ਸਾਹਿਬ ਨਾ ਜਾਣਤੀ ਇਜਾਜ਼ਤ ਦੇ ਨੂੰ ਲੈ ਕੇ ਭਾਰੀ ਰੋਸ ਸੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੋਤੀ ਜੋਤ ਵਸਤੇ ਕੇਂਦਰ ਸਰਕਾਰ ਵੱਲੋਂ ਪਾਕਿਸਤਾਨ ਦੇ ਨਨਕਾਣਾ ਸਾਹਿਬ ਜਾਨ ਵਾਲੇ ਸ਼ਰਤਾਲਾ ਨੂੰ ਇਜਾਜ਼ਤ ਨਾ ਦੇਣ ਕਾਰਨ ਸਿੱਖ ਸੰਗਤਾਂ ਵਿੱਚ ਕਾਫੀ ਰੋਸ ਦਿਖਾਈ ਦੇ ਰਿਹਾ ਹੈ ਇਸ ਸੰਬੰਧੀ ਸਿੱਖ ਸੰਗਤਾਂ ਦਾ ਕਹਿਣਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸਿਰਫ ਸਿੱਖਾਂ ਦੀਆਂ ਹੀ ਨਹੀਂ ਹਰ ਧਰਮ ਦੀਆਂ ਭਾਵਨਾਵਾਂ ਜੁੜੀਆਂ ਹਨ ਹਰ ਧਰਮ ਦੇ ਲੋਕ ਉਹਨਾਂ ਨੂੰ ਆਪਣੇ ਧਰਮ ਅਨੁਸਾਰ ਉਹਨਾਂ ਨੂੰ ਪੂਜਦੇ ਹਨ ਇਸ ਦੇ ਬਾਵਜੂਦ ਸੰਗਤਾਂ ਨੂੰ ਸੁਰੱਖਿਆ ਦਾ ਹਵਾਲਾ ਦੇ ਕੇ ਪਾਕਿਸਤਾਨ ਸ਼੍ਰੀ ਨਨਕਾਨਾ ਸਾਹਿਬ ਦੇ ਦਰਸ਼ਨ ਖਤੋਂ ਰੁਕਿਆ ਜਾ ਰਿਹਾ ਹੈ ਉਹਨਾਂ ਕਹਿੰਦੇ ਕਿ ਇਸ ਤੋਂ ਪਹਿਲਾਂ ਜਦ ਕਿ ਪਾਕਿਸਤਾਨ ਅਤੇ ਹਿੰਦੁਸਤਾਨ ਦੇ ਖਿਡਾਰੀਆਂ ਦੇ ক্রিকেট ਮੈਚ ਹੋਏ ਹਨ ਉਸ ਵਿੱਚ ਕੇਂਦਰ ਸਰਕਾਰ ਨੂੰ ਕੋਈ ਵੀ ਇਪੱਤੀ ਨਹੀਂ ਸੀ ਪਰ ਸ਼੍ਰੀ ਨਨਕਾਨਾ ਸਾਹਿਬ ਤੇ ਹੋਰ ਗੁਰਧਾਮਾਂ ਤੇ ਸਿੱਖ ਸੰਗਤਾਂ ਨੂੰ ਰੋਕਣਾ ਮੰਤਪਾਗੀ ਗੱਲ ਹੈ ਅਗਰ ਪਾਕਿਸਤਾਨ ਦੇ ਖਿਡਾਰੀ ਹਿੰਦੁਸਤਾਨ ਦੇ ਵਿੱਚ 13 ਮੈਂਬਰੀ ਟੀਮ ਉਹਨਾਂ ਦੇ ਨਾਲ ਉਹਨਾਂ ਦੀ ਟੀਮ ক্রিকেট ਖੇਲਣ ਆ ਰਹੀ ਹੈ ਔਰ ਜਿਹਦੇ ਵਿੱਚ ਉਹ ਸਿੱਧਾ-ਸਿੱਧਾ ਰਾਜਨੀਤਿਕ ਦੇ ਲਾਭ ਨਹੀਂ ਪੈਸਿਆਂ ਦਾ ਲਾਭ ਪੈਸੇ ਕਮਾਉਣ ਦੇ ਪਿੱਛੇ ਕਿ ਰਾਜਨੀਤਿਕ ਪਰਿਵਾਰ ਦੇ ਵਾਸਤੇ ਸਾਡੇ ਜਿਹੜੀ ਹਿੰਦੁਸਤਾਨ ਸਰਕਾਰ ਹੈ ਉਹਦੀ ਦੇਸ਼ ਭਗਤੀ ਕਿੱਥੇ ਗਈ ਇੱਕ ਫਿਲਮ ਆਈ ਸੀ ਦਲਜੀਤ ਦੋਸਾਂ ਦੀ ਸਰਦਾਰ ਜੀ 3 ਜਿਹਦੇ ਵਿੱਚ ਉਹ ਪਾਕਿਸਤਾਨ ਦੀ ਇੱਕ ਕਲਾਕਾਰ ਉਸ ਲੇਡੀਜ਼ ਨੇ ਇਹਦੇ ਵਿੱਚ ਰੋਲ ਅਦਾ ਕੀਤਾ ਔਰ ਉਹਦੇ ਵਿੱਚ ਇੰਨਾ ਕਿ ਇਹਨਾਂ ਨੇ ਉਸ ਚੀਜ਼ ਨੂੰ ਦੁਸਾਂਜ ਨੂੰ ਇੱਥੋਂ ਤੱਕ ਕਿ ਸਿੱਖ ਸਿਰ ਤੇ ਪੱਗ ਹੋਣ ਕਰਕੇ ਪੱਗ ਨਾ ਸੰਹਾਰਦੇ ਹੋਏ ਉਸ ਨੂੰ ਅਤਵਾਦੀ ਘੋਸ਼ਿਤ ਕਰਨ ਤੋਂ ਪਿੱਛੇ ਨਹੀਂ ਰਹੇ ਹੈਗੇ ਪੰਜਾਬੀ ਆ ਪੰਜਾਬ ਦੇ ਵਿੱਚ ਅਗਰ ਤੁਸੀਂ ਇਸ ਤੋਂ ਪਿੱਛੇ ਦੇਖੋ ਉਹਦੇ ਵਿੱਚ ਪੰਜਾਬੀ ਸਾਰੇ ਲੈਂਦਾ ਪੰਜਾਬ ਔਰ ਚੜਦਾ ਪੰਜਾਬ ਸਾਰੇ ਪੱਗਾ ਬੰਦੇ ਸੀਗੇ ਪਰ ਇਹ ਸਰਕਾਰ ਨੇ ਜਿਹੜਾ ਦੋਰਾ ਮਾਪਦੰਡ ਹੈ ਉਹ ਸਾਹਮਣੇ ਸਾਡੇ ਸਾਹਮਣੇ ਆ ਰਿਹਾ ਹੈ ਮੈਂ ਸਰਕਾਰ ਤੋਂ ਸੈਂਟਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਵੀ ਬੇਨਤੀ ਕਰਦਾ ਕਿ ਇਸ ਜਿਹੜੀ ਇਹਨਾਂ ਨੇ ਨਵੀਂ ਪ੍ਰਥਾ ਚਲਾਈ ਹੈ ਇਸ ਨੂੰ ਦੂਰ ਕਰਦੇ ਹੋਏ ਸਾਡੇ ਜਥਿਆਂ ਨੂੰ ਪਾਕਿਸਤਾਨ ਆਪਣੇ ਗੁਰੂ ਧਾਮਾਂ ਦੇ ਵਿੱਚ ਦਰਸ਼ਨ ਕਰਨ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਸਰਕਾਰ ਤੱਕ ਪਹੁੰਚਾਣਾ ਚਾਹੁੰਦਾ ਵੀ ਉਹ ਇਸ ਦੇਵਤਾ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਮੁਸਲਮਾਨਾਂ ਦੇ ਪੀਰ ਵੀ ਸੀਗੇ ਹੁਣ ਤੇ ਬਾਰਡਰ ਹੀ ਬਣ ਗਿਆ ਉਸ ਟਾਈਮ ਇਹ ਸਾਰਾ ਹੀ ਜਿਹੜਾ ਸਾਡਾ ਸਾਰਿਆਂ ਦਾ ਸਾਂਝਾ ਦੇਸ਼ ਸੀਗਾ ਲਾਹੌਰ ਪਾਕਿਸਤਾਨ ਬਾਅਦ ਵਿੱਚ ਬਣਿਆ ਪਰ ਉਸ ਟਾਈਮ ਨਹੀਂ ਸੀ ਜਦੋਂ ਉਹਨਾਂ ਦੇ पार्थिव ਸਰੀਰ ਦੇ ਉੱਪਰ ਚਾਦਰ ਪਾਈ ਗਈ ਤੇ ਉਹਦੇ ਵਿੱਚ ਮੁਸਲਮਾਨ ਕਹਿੰਨਾ ਸੀ ਦਫਨਾਣਾ ਹਿੰਦੂ ਕਹਿੰਨ ਅਸੀਂ ਜੜਾ ਵਾ ਇਹਨਾਂ ਦਾ ਸੰਸਕਾਰ ਕਰਨਾ ਪਰ ਜਦੋਂ ਚਾਦਰ ਚੁੱਕੀ ਤੇ ਉਹ ਪੁਸ਼ਪਾਂ ਦੇ ਵਿੱਚ ਦੋ ਹਿੱਸਿਆਂ ਦੇ ਵਿੱਚ ਪੁਸ਼ਪ ਜਿਹੜੇ ਸੀਗੇ ਦਰੋਂ ਨਿਕਲੇ ਸੀ ਸਾਰੇਖ ਨੇ ਆਪਣੀ ਰੀਤੀ ਰਿਵਾਜ ਦੇ ਨਾਲ ਉਹ ਸਾਰਾ ਸਿਸਟਮ ਕੀਤਾ ਪਰ ਸਾਡੀ ਇਹ ਗਲਤ ਰਾਜਨੀਤੀ ਔਰ ਸਰਕਾਰਾਂ ਦੀ ਦੂਸ਼ਣਪਨ ਦੇ ਨਾਲ ਉਸ ਈਸ਼ਟ ਦੇਵਤਾ ਦੇ ਦਰਸ਼ਨ ਕਰਨ ਜਾਣ ਦੀ ਤੋਂ ਰੋਕਿਆ ਜਾ ਰਿਹਾ ਹੈ ਜੇ ক্রিকেট ক্রিকেট ਤਾਂ ਸਿਰਫ ਇੱਕ ਪੈਸਿਆਂ ਦੀ ਗੇਮਾ ਕਰਕੇ ਆਣਾ ਜਿਦੇ ਵਿੱਚ ਅਗਰ ਦੋ ਖਿਡਾਰੀ ਖੇਡਦੇ ਨੇ ਇੱਕ ਦੂਜੇ ਨਾਲੋਂ ਭੱਦਰ ਭਾਸ਼ਾ ਬੋਲਦੇ ਹਨ ਔਰ ਜਿਹੜੀਆਂ ਆਪਾਂ ਦਰਸ਼ਨ ਕਰਨ ਜਾਣਾ ਹੈ ਇਹ ਸਾਡੀ ਅੰਤਰਾਤਮਾ ਸਾਡੀਆਂ ਭਾਵਨਾ ਸਾਡੇ ਆਪਣੇ ਈਸ਼ ਦੇਵਤਾ ਦੇ ਨਾਲ ਜੁੜੀਆਂ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਰਦਾਸ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਸਾਨੂੰ ਉੱਥੋਂ ਦੇ ਦਰਸ਼ਨ ਦੀਦਾਰੇ ਸੇਵਾ ਸੰਭਾਲ ਦਾ ਬਲ ਬਖਸ਼ੋ ਉੱਥੋਂ ਦਾ ਜਾਂਦਾ ਜਿਹੜੀ ਆਗਿਆ ਦਿੱਤੀ ਜਾਏ ਇਹ ਇੱਕ ਪਰਖੇ ਦੀ ਗੱਲ ਨਹੀਂ ਇੱਕ ਸਮੁਦਾਏ ਦੀ ਗੱਲ ਨਹੀਂ ਇਹ ਸਾਰੇ ਹੀ ਪੰਜਾਬੀਆਂ ਦਾ ਉਹਨਾਂ ਦੇ ਨਾਲ ਦਿਲੋਂ ਔਰ ਆਸਥਾ ਬੱਜੀ ਹੈ ਸਰਕਾਰ ਨੂੰ ਕਹਿੰਦੇ ਆ ਵੀ ਇਹਦੀ ਬਲਬੀਤ ਸਿੰਘ ਰੰਦਾਵਾ ਗੁਰਦਾਸਪੁਰ ਨਨਕਾਣਾ ਸਾਹਿਬ ਜਾਣ ਵਾਸਤੇ ਜਿਹੜੀ ਯਾਤਰਾ ਵਾ ਉਹ ਕੇਂਦਰ ਸਰਕਾਰ ਨੇ ਰੋਕ ਕੇ ਤੇ ਆਪਣਾ ਜਿਹੜਾ ਦੋਹਰੇ ਮਾਪਦੰਡਾਂ ਵਾਲਾ ਚਿਹਰਾ ਵਾ ਉਹ ਨੰਗਾ ਕਰਤਾ ਵਾ ਕਿਉਂਕਿ ਜਦੋਂ ਵੀ ਕਿਤੇ ਕੋਈ ਇਹੋ ਜਿਹਾ ਮੌਕਾ ਆਉਂਦਾ ਤੇ ਸਰਕਾਰ ਜਿਹੜੀ ਆ ਉਹ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਖਾਸ ਕਰਕੇ ਵਿਗਾਨਗੀ ਦਾ ਜਿਹੜਾ ਅਹਿਸਾਸ ਕਰਾਉਂਦੀ ਆ ਇਸੇ ਤਰ੍ਹਾਂ ਇਹ ਹੁਣ ਵੀ ਕੀਤਾ ਕਿ ਪਲਵਾਨਾਂ ਹਮਲੇ ਤੋਂ ਬਾਅਦ ਜੇਕਰ ক্রিকেট ਦਾ ਮੈਚ ਹੋ ਸਕਦਾ ਤੇ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਗੁਰੂ ਧਾਮ ਦੇ ਦਰਸ਼ਨਾਂ ਵਾਸਤੇ ਵੀ ਭੇਜਿਆ ਜਾ ਸਕਦਾ ਹੈ ਪਰ ਸਰਕਾਰ ਨੇ ਜਿਹੜੀ ਆ ਇਹ ਦੂਰੀ ਨੀਤੀ ਅਪਣਾ ਕੇ ਰੱਖੀ ਆ ਵੀ ਕੋਈ ਵੀ ਮੌਕਾ ਜਿਹੜਾ ਵਾ ਉਹ ਸਿੱਖਾਂ ਨੂੰ ਵਿਗਾਨਗੀ ਦਾ ਅਹਿਸਾਸ ਕਰਾਉਣ ਤੋਂ ਬਗੈਰ ਨਹੀਂ ਜਾਣ ਦਿੰਦੀ ਐਰਕਾ ਵੀ ਇਹਨਾਂ ਇਦਾਂ ਹੀ ਕੀਤਾ ਵਾ ਜੇਕਰ ਉਹ ਘਰ ਤੋਂ ਘੱਟ ਵੀ 13 ਮੈਂਬਰ ਕ੍ਰਿਕਟ ਟੀਮ ਦੇ ਲਾ ਲਓ ਤੇ ਉਹਨਾਂ ਦੇ ਨਾਲ ਉਹਨਾਂ ਦੀ ਪ੍ਰਬੰਧਕੀ ਕਮੇਟੀ ਲਾ ਲਓ ਕੋਈ 20-25 ਬੰਦਿਆਂ ਦਾ ਜੱਥਾ ਕਾਬਲੇ ਦੀ ਭਾਵਨਾ ਦੇ ਨਾਲ ਸਾਡੇ ਨਾਲ ਖੇਡ ਕੇ ਗਿਆ ਉਦੋਂ ਤੇ ਦੇਸ਼ ਦੀਆਂ ਭਾਵਨਾਵਾਂ ਜਿਹੜੀਆਂ ਉਹ ਹਿੱਟ ਨਹੀਂ ਹੋਈਆਂ ਤੇ ਜੇਕਰ ਸਾਡਾ ਜੱਥਾ ਚੱਲ ਜਾਂਦਾ ਵਾ ਤੇ ਫੇਰ ਇਹ ਕਹਿੰਦੇ ਦੇਸ਼ ਦੀਆਂ ਭਾਵਨਾਵਾਂ ਹਿੱਟ ਹੋ ਜਾਂਦੀਆਂ ਨੇ ਜਦ ਕਿ ਪਾਕਿਸਤਾਨੀ ਅਤਵਾਦੀਆਂ ਨੇ ਇੱਥੇ ਹਮਲਾ ਕਰਕੇ ਸਾਡੇ ਲੋਕਾਂ ਨੂੰ ਮਾਰਿਆ ਪਰ ਇਹ ਜਿਹੜੀ ਸਰਕਾਰ ਆ ਇਹ ਸਿਰਫ ਆਪਣੇ ਵਿੱਤੀ ਲਾਭ ਕਰਕੇ ਇਹ ਜਿਹੜੀ ਮੈਚ ਕਰਵਾ ਰਹੀ ਆ ਜਿਹੜੀ ਕਿ ਮੈਂ ਪੂਰ ਜੋਰ ਇਹਦੀ ਨਿੰਦਾ ਕਰਦਾ ਤੇ ਸਰਕਾਰ ਨੂੰ ਇਹ ਬੇਨਤੀ ਵੀ ਕਰਨਾ ਕਿ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਵੀ ਅਰਚਨਾ ਉਹ ਨਹੀਂ ਪਾਉਣੀ ਚਾਹੀਦੀ ਤੇ ਸਾਨੂੰ ਜੱਥੇ ਜਾਣ ਵਾਸਤੇ ਜਿਹੜੀ ਉਹ ਆਗਿਆ ਦੇਣੀ ਚਾਹੀਦੀ ਦਲਸ਼ੀਦ ਸਾਧ ਨੇ ਜਿਹੜੀ ਫਿਲਮ ਸਰਦਾਰ ਜੀ 3 ਬਣਾਈ ਸੀਗੀ ਉਹ ਫਿਲਮ ਜਿਹੜੀ ਆ ਉਹ ਪਲਵਾਮਾ ਹਮਲੇ ਤੋਂ ਪਹਿਲਾਂ ਬਣਾਈ ਸੀ ਤੇ ਉਹਦੇ ਵਿੱਚ ਸਿਰਫ ਇੱਕ ਦੋ ਪਾਕਿਸਤਾਨੀ ਕਲਾਕਾਰਾਂ ਨੇ ਜਿਹੜਾ ਕੰਮ ਕੀਤਾ ਸੀਗਾ ਫਿਰ ਵੀ ਇਹਨਾਂ ਨੇ ਜਿਹੜਾ ਸੇਖ ਹੋਣ ਕਰਕੇ ਦਲਜੀਤ ਦੇ ਸਾਹਦ ਨੂੰ ਜਿਹੜਾ ਵਾ ਉਹ ਇੱਕ ਕੱਤਵਾਦੀ ਗਦਾਰ ਕਹਿਣ ਦੇ ਕਹਿ ਕੇ ਤੇ ਉਹਦੀ ਫਿਲਮ ਜਿਹੜੀ ਆ ਉਹ ਰਿਲੀਜ਼ ਨਹੀਂ ਹੋਣ ਦਿੱਤੀ ਜਦ ਕਿ ਜਦੋਂ ਇਹਨਾਂ ਨੂੰ ਕੋਈ ਵਿੱਤੀ ਲਾਭ ਹੁੰਦਾ ਉਹਦੇ ਕਰਕੇ ক্রিকেট ਜਿਹੜਾ ਮੈਚ ਆ ਉਹ ਬੜੇ ਜੋਰ ਸ਼ੋਰ ਨਾਲ ਖੇਡ ਰਹੇ ਨੇ ਸੋ ਮੈਂ ਇਸ ਗੱਲ ਤੇ ਵੀ ਮੈਨੂੰ ਬਹੁਤ ਦੁੱਖ ਆ ਕਿ ਜਿਹੜੇ ਕਲਾਕਾਰ ਹੁੰਦੇ ਨੇ ਉਹ ਸਾਰਿਆਂ ਦੇ ਹੀ ਸਾਝੇ ਹੁੰਦੇ ਉਹਦੇ ਵਿੱਚ ਕੋਈ ਵੀ ਦੇਸ਼ੀ ਵਿਦੇਸ਼ੀ ਵਾਲਾ ਚੱਕਰ ਨਹੀਂ ਜੇ ਪਿੱਛੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲਣ ਦੀ ਗੱਲ ਆਈ ਸੀ ਸ਼ੀਰੀ ਨਵਜੋਤ ਸਿੱਧੂ ਜੀ ਨੇ ਜਿਹੜਾ ਉਹ ਬੜਾ ਯਤਨ ਕੀਤਾ ਸੀ ਉੱਥੇ ਜਾ ਕੇ ইমরান ਖਾਨ ਸਰਕਾਰ ਸੀਗੀ ਜਿਹੜੀ ইমরান ਖਾਨ ਨਾਲ ਉਹਨਾਂ ਦੀ ਦੋਸਤੀ ਸੀਗੀ ਜਿਹੜਾ ਬੰਦਾ ਕਿਤੇ ਕਿਸ ਨੂੰ ਮਿਲਦਾ ਉਹਨੂੰ ਜੱਫੀ ਵੀ ਪਾਉਂਦਾ ਤੇ ਉਹਨਾਂ ਦੇ ਯਤਨਾਂ ਸਦਕਾ ਹੀ ਅੱਜ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਸੀ ਜੋ ਕਿ ਇਹ ਸਰਕਾਰ ਨੇ ਪਲਵਾਨਾ ਹਮਲੇ ਤੋਂ ਬਾਅਦ ਫੇਰ ਬੰਦ ਕਰਤਾ ਪਰ ਉਹਦੇ ਯਤਨਾਂ ਸਦਕਾ ਖੁੱਲਿਆ ਉਦੋਂ ਵੀ ਇਹਨਾਂ ਨੇ ਉਹਨੂੰ ਇੱਕ ਸਿੱਖ ਹੋਣ ਕਰਕੇ ਅਤਵਾਦੀ ਕਹਿ ਕੇ ਉਹਦੀ ਬਹੁਤ ਬਦਨਾਮੀ ਕੀਤੀ ਤੇ ਹੁਣ ਵੀ ਇਹਨਾਂ ਮੌਕੇ ਹੀ ਲੱਭਿਆ ਵਾ ਇਸ ਸਿੱਖਾਂ ਨੂੰ ਜਿਹੜਾ ਵਾ ਕਿ ਇਸ ਤਰ੍ਹਾਂ ਹਟ ਕੀਤਾ ਜਾ ਸਕਦਾ ਜੇ ਪੰਜਾਬੀਆਂ ਦੇ ਵੀ ਹਿਰਦੇ ਜਿਹੜੇ ਉਹ ਬਲੁੰਦਰੇ ਪਏ ਨੇ ਉਹਨਾਂ ਦੀ ਇਸ ਕਾਰਵਾਈ ਕਰ